ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅੰਮੂਪੁਰ ਪਿੰਡ ਵਿੱਚ ਪਹੁੰਚੇ ਹਾਂ ਜਿੱਥੇ ਦਾ ਵਰਤਾਂ ਤੁਸੀਂ ਹਰਿਆਣਾ ਨਾਲ ਸੰਬੰਧਤ ਮੀਡੀਆ ਜਿਹੜਾ ਸਾਰਾ ਜਾਣਦਾ ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ 70 ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਚਰਾਂ ਨੇ ਢਾਤੇ ਇਹ ਸਾਰੇ ਸਿੱਖ ਪਰਿਵਾਰ ਆ ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਆ ਉਹਨਾਂ ਦੇ ਪ੍ਰਧਾਨ ਐਡਵੋਕੇਟ ਸ਼ਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਂ ਪ੍ਰਧਾਨ ਮਸਾਣਾ ਸਾਹਿਬ ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰ ਤਜੀਂਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ ਤੇ ਹੋਰ ਅਧਿਕਾਰੀ ਸਹਿਬਾਨ ਅੱਜ ਇੱਥੇ ਭੇਜਿਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ ਕਿਉਂਕਿ ਧਾਮੀ ਸਾਹਿਬ ਦੀ ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ ਜਿੱਥੋਂ ਕਿ ਸਾਰੀ ਗੱਲ ਸਮਝ ਲਈ ਪਈ ਆ ਕੁਝ ਵੀ ਹੋਵੇ ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਤਾਇਸ਼ੀ ਭਾਜਪੀ ਦੇ ਘੌਂਦੇ ਆ ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅੰਮੂ ਪਰਪੰਡ ਵਿੱਚ ਆ ਕੇ ਇਥੋਂ ਦੀ ਸਥਿਤੀ ਦੇਖਣ ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ ਖਰੋਮਣੀ ਗੁਰਦੁਆਰਾ ਪਰੰਤ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ ਜਿਹੜੀ ਅੱਜ ਤੱਕ ਵਿਵਾਦਾਂ ਦੇ ਘੇਰੇ ਚਾ ਹਰ ਨਵੀਂ ਸਵੇਰ ਨਵਾਂ ਵਿਵਾਦ ਪੈਦਾ ਹੁੰਦਾ ਅੱਜ ਸਾਨੂੰ ਬੜਾ ਅਫਸੋਸ ਆ ਕਿ ਕਰੀਬ 10 12 15 ਦਿਨ ਤੋਂ ਇਥੋਂ ਦੀ ਜਿਹੜੀ ਹਰਿਆਣਾ ਕਮੇਟੀ ਇਥੋਂ ਕੁਰੂਖੇਤਰ ਜਿਹੜਾ ਸਿਰਫ ਤੇ ਸਿਰਫ 30 40 ਕਿਲੋਮੀਟਰ ਦਾ ਫਕਵੇ ਤੇ ਆ ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ ਜਿਨ੍ਹਾਂ ਨੂੰ ਬੇਕਾਰ ਕਰਤਾ ਇਥੋਂ ਦੇ ਸਰਕਾਰ ਦੇ ਬਲਡੋਜਰਾਂ ਨੇ ਉਹਨਾਂ ਦਾ ਘਰ ਢਾਤਾ ਉਹਨਾਂ ਦੇ ਬੱਚੇ ਜਿਹੜੇ ਆ ਇੱਥੇ ਗਰਮੀ ਚ ਪੈ ਰਹੇ ਨੇ ਉਹਨਾਂ ਦੀ ਸਾਹ ਕੋਈ ਨਹੀਂ ਪੁੱਛਦਾ ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ ਇਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ ਐਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ ਸੋ ਬੜੀ ਮਾੜੀ ਗੱਲ ਆ ਸੋ ਸ਼ਰੋਣੀ ਕਮੇਟੀ ਅੱਜ ਇੱਥੇ ਆਈ ਆ ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ ਕਿਉਂਕਿ ਅੱਜ ਇਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ ਸਾਰੇ ਪਰਿਵਾਰਾਂ ਨੂੰ 1-1 ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼ਰੌਣੀ ਗੁਰਦਰਾਪੁਰੰਦ ਕਮੇਟੀ ਨਾਲ ਸੰਬੰਧਤ ਆਗੂ ਸਹਿਬਾਨ ਆ ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਆ ਤੇ ਕੁਝ ਕੀ ਮਦਦ ਕੀਤੀ ਬਣਾਉਣ ਵਾਸਤੇ ਦਿੱਤੇ ਜਾਣਗੇ ਮਕਾਨ ਬਣਾਏ ਜਾਣਗੇ ਜਾਂ ਖਾਲੀ ਪਿਆਰ ਦਿੱਤੇ ਜਾਣਗੇ ਸਾਡਾ ਆਰਕ ਮਤ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਨੇ ਆ ਇਹਨਾਂ ਨੂੰ ਲੋੜ ਪੈਣੀ ਹੈ ਇਹਨਾਂ ਨੂੰ ਟੈਂਟ ਲਾਉਣਾ ਇਹਨਾਂ ਨੇ ਕੀ ਕਰਨਾ ਸ਼ੁਰੂਆਤੀ ਇਹ ਇਹ ਮਦਦ ਆ ਠੀਕ ਹੈ ਨਾ ਪਰ ਵੈਸੇ ਇਸ ਗੱਲ ਦਾ ਅਫਸੋਸ ਹੈ ਕਿ ਇੱਥੇ ਜਿਹੜੀ ਜਿਹੜੀ ਸਰਕਾਰ ਆ ਉਹ ਆਪਣੇ ਆਪ ਨੂੰ ਅੱਗੇ ਚੋਣਾ ਵੀ ਆ ਰਹੀ ਆ ਤੇ ਬੜੇ ਦਾਅਵੇ ਕਰਦੀ ਆ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀਗੀ ਗੁਰਦੁਆਰਾ ਸਭਾਂ ਦੀ ਤੇ ਮੈਂ ਤਾਂ ਹੈਰਾਨ ਆ ਇਥੋਂ ਦੇ ਪ੍ਰਧਾਨ ਸਾਹਿਬ ਨੂੰ ਜਿਹੜੇ ਪ੍ਰਧਾਨ ਸੰਧ ਸਾਹਿਬ ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਟਿਆ ਹੋਇਆ ਘਰ ਇਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਹਾ ਉਹ ਵੀ ਅੱਜ ਇੱਥੇ ਵੱਡੇ ਦੰਗਜੇ ਮਾਰਦਾ ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਟਾਇ ਸਿੱਖਾਂ ਦੇ ਇਹ ਕੀ ਅਖੋ ਪਰੋਖੇ ਹੋਗੇ ਨੇ ਉਹ ਇਹ ਦੇਸ਼ ਨਹੀਂ ਕੱਲੇ ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ। ਉਹ ਸਰਕਾਰ ਜਿਹੜੀ ਆ ਜੋ ਕੁਝ ਕਰ ਕਰ ਰਹੀ ਆ ਉਸ ਦੇ ਲਈ ਬਹੁਤ ਵੱਡੀ ਪੱਦਰਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦਵੇਗਾ ਪਿਛਲੀ ਨੰਗੀ ਇਲੈਕਸ਼ਨ 'ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ 'ਚ ਵੀ ਦੇਸੀਗਾ। ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕੀ ਇਹਨਾਂ ਦੀ ਕਿਹੜੀ ਜ਼ਮੀਨ ਸੀ ਕਦੋਂ ਤੋਂ ਬੈਠੇ ਹੋਏ ਨੇ ਇੱਥੇ? ਦੇਖੋ ਜ਼ਮੀਨ ਨਾਲ ਹੀ ਗੱਲ ਬਾਤ ਦੀ ਆ ਕਾਨੂੰਨ ਦਾ ਨੁਕਤਾ ਵਾ ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ ਘਰ ਟਾਉਣ ਦਾ ਕੀ ਮਤਲਬ? ਜਿੱਥੇ ਲੋਕ ਬੱਚੇ ਬੈਠਿਆ ਬੀਬੀਆਂ ਬੈਠੀਆਂ ਤੁਸੀਂ ਉਹ ਘਰ ਢਾ ਦੇਨੇ ਹੋ ਬੰਡੋਜਰ ਨਾਲ ਕਿੱਡਾ ਕਿੱਡਾ ਵੱਡਾ ਗੁਨਾਹ ਕਰ ਰਹੇ ਹੋ ਉਸ ਤੋਂ ਬਾਅਦ ਕਚੈਰੀ ਕਰੇਗੀ ਕੋਰਟ ਕਰੇਗੀ ਉਹਦੇ ਵਿੱਚ ਕੀ ਆ ਕੀ ਨਹੀਂ 70 ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ ਉਹ ਗਰਦੌਰੀਆਂ ਇਹਨਾਂ ਦੇ ਨਾਮ ਤੇ ਆ ਮੈਂ ਕਹਿੰਦਾ ਉਹ ਗੱਲਾਂ ਬਾਤਾਂ ਦੀਆਂ ਨੇ ਪਹਿਲਾਂ ਤੁਸੀਂ ਇਹਨਾਂ ਨੂੰ ਬੇਕਾਰ ਕਿਵੇਂ ਕੀਤਾ ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਕਾਰ ਕਰਦਿਓ ਇਥੇ ਆ ਕੇ ਬੰਡੋਜਰ ਚਲਾ ਦਿਓ ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ ਬਹੁਤ ਗਲਤ ਗੱਲ ਆ ਚਾਹੇ ਇਥੋਂ ਦੇ ਸਰਪੰਚ ਨੇ ਕੀਤੀ ਆ ਕਿਸੇ ਨੇ ਕੀਤੀ ਆ ਅਸੀਂ ਤਾਂ ਇਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ ਦਿੱਲੀ 'ਚ ਬੈਠੇ ਮੋਦੀ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਵੱਡੇ ਵਫਾਦਾਰ ਕਹਿੰਦੇ ਆ ਅੱਜ ਉਹਨਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਆ ਜਿਹੜੀ ਇਹ ਆਵਾਜ਼ ਆ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਦੇਖਣ ਕਿ ਤੁਹਾਡੀ ਸਰਕਾਰ ਜਿਹੜੀ ਹਰਿਆਣਾ ਵਿੱਚ ਕੀ ਕਰ ਰਹੀ ਆ ਸਿੱਖਾਂ ਦੇ ਨਾਲ ਕਿੱਡਾ ਵੱਡਾ ਧੱਕਾ ਤੇ ਖਾਸ ਤੌਰ ਤੇ ਦੋਬ ਮਰ ਜਾਣਾ ਚਾਹੀਦਾ ਹਰਿਆਣਾ ਦੀ ਬਣੀ ਕਮੇਟੀ ਨੂੰ ਜਿਹੜੀ ਆਪਣੇ ਆਪ ਨੂੰ ਗੁਰੂ ਦੀਆਂ ਗੋਲਕਾਂ ਦੇ ਕਾਬਜ ਹੋ ਕੇ ਰੋਜ਼ ਪੰਗੇ ਮਸਲੇ ਘਪਲੇ ਘਟਾਲੇ ਕਰ ਰਹੀ ਆ ਪਰ ਸਿੱਖਾਂ ਦੇ ਲਈ ਕੁਝ ਨਹੀਂ ਦੇਖ ਰਹੀ ਇਹ ਬਹੁਤ ਮਾੜੀ ਦੀ ਸ਼ਰਮਿੰਦਾਰ ਜਿਹੜੇ ਬਿੰਦਰ ਸਿੰਘ ਨੇ ਉਹ ਇੱਥੇ ਜ਼ਿਲ੍ਹੇ ਦੇ ਇਥੋਂ 20 30 ਕਿਲੋਮੀਟਰ ਤੋਂ ਉਹਨਾਂ ਦਾ ਉਹਨਾਂ ਲੋ ਕੋਈ ਨਹੀਂ ਇੱਥੇ ਹਾਲੀ ਪਹੁੰਚਿਆ ਮੈਂ ਉਹੀ ਤਾਂ ਗੱਲ ਕਰਦਾ ਨਾ ਸਾਡਾ ਜਿਹੜਾ ਦਫ਼ਤਰ ਹੈ ਕਮੇਟੀ ਦਾ ਉਹ ਇਥੋਂ ਕੁਰਕਸ਼ੇਤਰ ਆ ਇਹ ਤਾਂ 25 30 ਕਿਲੋਮੀਟਰ ਤੇ ਆ ਤੋਂ ਕਮੇਟੀ ਨੂੰ ਇਹ ਗੱਲ ਦਿਖਾਈ ਨਹੀਂ ਦਿੱਤੀ ਤੇ ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਸ ਗੱਲ ਦੀ ਹੋਰ ਨਿੰਦਾ ਕਰਦੇ ਹੁਣ ਅੱਗੇ ਜੀ ਤੁਹਾਡੀ ਰਣਨੀਤੀ ਕੀ ਹੋਏਗੀ ਇਹਨਾਂ ਦੇ ਮਕਾਨ ਬਣਾਏ ਜਾਣਗੇ ਹਾਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ ਜੋ ਕਿਸੇ ਇਹਨਾਂ ਦਾ ਦੇਖਿਆ ਸਾਡੇ ਮਨ ਜਿਹੜੇ ਪਿਗਲ ਗਏ ਨੇ ਉਹ ਪ੍ਰਧਾਨ ਜੀ ਦਾ ਖਾਸ ਇਸ ਗੱਲ 'ਤੇ ਧਿਆਨ ਬਾਕੀ ਜਿਹੜੇ ਸਾਡੇ ਸ਼ਰੋਣੀ ਕਮੇਟੀ ਦੇ ਜਿਹੜੀ ਦੂਸਰੀ ਪੋਸਟ ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀ ਪ੍ਰਧਾਨ ਦੇ ਹੁੰਦੇ ਆ ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ ਇਹਨਾਂ ਦੀ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ ਪਰ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਆਂ ਕਿ ਚੁੱਪ ਨਾ ਬੈਠੋ ਜੇ ਚੁੱਪ ਬੈਠੋਗੇ ਤਾਂ ਜਿਵੇਂ ਮਿਟ ਜਾਓਗੇ ਆਪਣੇ ਆਪ ਨੂੰ ਖੜਾ ਕਰੋ ਤੁਹਾਡੇ ਸਾਥੀਆਂ ਤੇ ਅੱਜ ਬਾਹਰ ਹੋਇਆ ਕੱਲ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ ਸਿੱਖ ਸਸਤਾਵਾਂ ਨੂੰ ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਕਿ ਉਹ ਆਉਣ ਆਪਣੇ ਭਰਾਵਾਂ ਦੇ ਨਾਲ ਆ ਕੇ ਡੜ ਕੇ ਖਾਣ ਤਾਂ ਕਿ ਇਹ ਵੀ ਆਪਣਾ ਹੌਸਲਾ ਕਰਨ ਕਿ ਸਾਡੇ ਸਾਡੇ ਨਾਲ ਪਹੁੰਚਿਆ ਹਰਿਆਣਾ ਕਮੇਟੀ ਵਾਲੇ ਲਗਾਤਾਰ ਬੀਜੇਪੀ ਦੀ ਤਾਰੀਫ ਕਰਦੇ ਨੇ ਕਹਿੰਦੇ ਬੀਜੇਪੀ ਨੇ ਹਰਿਆਣਾ ਸਕੇਲ ਬਹੁਤ ਕੁਝ ਕੀਤਾ ਕੀ ਕਹਿਣਾ ਚਾਹੁੰਦੇ ਉਹਨਾਂ ਆਹ ਤੁਹਾਡੇ ਸਾਹਮਣੇ ਤਸਵੀਰ ਆ ਇਹ ਤਸਵੀਰ ਅਸੀਂ ਉਹਨਾਂ ਨੂੰ ਭੇਜਾਂਗੇ ਵੀ ਆਹ ਤੂ ਹਰਿਆਣਾ ਕਮੇਟੀ ਆਪਣੇ ਸਿੱਖਾਂ ਲਈ ਕਰ ਰਹੀ ਹੈ ਸੋ ਮੈਂ ਇਸ ਗੱਲ ਨੂੰ ਹੋਰ ਪਾਸੇ ਵਿਵਾਦ ਨਹੀਂ ਲੈ ਕੇ ਜਾਣਾ ਚਾਹੁੰਦਾ ਕਿਉਂਕਿ ਬਹੁਤ ਸਰਸੀ ਲੜਾਈ ਲੜ ਰਹੇ ਆ ਪਰ ਅੱਜ ਦਾ ਜਿੰਨੀ ਵੀ ਗੱਲ ਆ ਉਹ ਸਾਰੀ ਇਸ ਜਿਹੜਾ ਕਹਿੰਦੇ ਭਿਆਨਕ ਮੰਜ਼ਰ ਹੈ ਉਹਦੇ ਨਾਲ ਅਸੀਂ ਕਨਸਿਡਰ ਕਰਨੀ ਚਾਹੁੰਦੇ ਆ ਤੇ ਇਸ ਨੂੰ ਦੇਖ ਕੇ ਮੈਨੂੰ ਲੱਗਦਾ ਜਮੀਰ ਹਰਿਆਣਾ ਕਮੇਟੀ ਦੀ ਸ਼ਾਇਦ ਜਾਗ ਪਵੇ ਗੁਰੂ ਕਿਰਪਾ ਕਰਨ ਗੁਰੂ ਗਰੇਵਾਲ ਜੇਕਰ ਗੱਲ ਕੀਤੀ ਜਾ ਤੇ ਅਮਰਤਪਾਲ ਨੇ ਇਲੈਕਸ਼ਨ ਲੜਿਆ ਜਿੱਤਿਆ ਤੇ ਹੁਣ ਜਿਹੜਾ ਐਸਜੀਪੀਐਸ ਦਾ ਚੋਣ ਹੈ ਉਹ ਵੀ ਲੜਨੇ ਲੜਨ ਵਾਸਤੇ ਤਿਆਰ ਨੇ ਕੋਈ ਵੀ ਲੜ ਸਕਦਾ ਜੀ ਕੋਈ ਵੀ ਲੜ ਸਕਦਾ ਹਰ ਸੰਸਥਾ ਹਰ ਬੰਦਾ ਸ਼੍ਰੋਣੀ ਕਮੇਟੀ ਦਾ ਇਲੈਕਸ਼ਨ ਲੜ ਸਕਦਾ ਇਸ ਗੱਲ ਹੀ ਅਧਿਕਾਰ ਰੱਖਦਾ ਹੈaryana ਚ ਵੀ ਤੁਹਾਡੀ ਜਿਹੜਾ ਹਰਿਆਣਾ ਤੋਂ ਇਲੈਕਸ਼ਨ ਆਉਣ ਦੀ ਉਮੀਦ ਹੈਗੀ ਹੈ ਜਿਹੜਾ ਹਰਿਆਣਾ ਐਸਜੀਪੀਸੀ ਦਾ ਜਿਹੜਾ ਦੁਬਾਰਾ ਮੈਨੇਜਮੈਂਟ ਕਮੇਟੀ ਬਣੀ ਹੈ ਦੇਖੋ ਜੀ ਇਥੋਂ ਦੀ ਸਾਡੀ ਜਿਹੜੀ ਅਕਾਲੀ ਦਲ ਨਾਲ ਸੰਬੰਧਿਤ ਜਾਂ ਸ਼ਰੋਣੀ ਕਮੇਟੀ ਨਾਲ ਸੰਬੰਧਿਤ ਉਹ ਜਿਹੜਾ ਵੀ ਫੈਸਲਾ ਪਿਛਲੇ ਦਿਨਾਂ ਚ ਲਿਆ ਅੱਜ ਲੈਣਗੇ ਕੱਲ ਨੂੰ ਲੈਣਗੇ ਅਸੀਂ ਉਹਨਾਂ ਦੇ ਨਾਲ